ਚੱਲ ਰਿਹਾ ਸੀ, ਬਾਬੇ ਪੜ੍ਹਦੇ ਸੀ, ਪਰ ਸਮਝ ਨਹੀਂ ਕੋਈ ਲੱਗੀ। ਇਹ ਕਿਉਂ ਨਹੀਂ ਸਮਝ ਆਉਂਦਾ? ਜਦੋਂ ਤੱਕ ਸਾਡਾ ਮਨ ਟਿਕਾਅ ਵਿੱਚ ਨਹੀਂ। ਮਨ ਟਿਕਾਅ ਵਿੱਚ ਕਦੋਂ ਹੋਣਾ, ਮਹਾਰਾਜ ਨੇ ਇਹ ਵੀ ਬਾਣੀ ਵਿੱਚ ਦੱਸਿਆ, ਸੁਣਿਓ। ਸਤਿਗੁਰੂ ਜੀ ਕਹਿੰਦੇ ਨੇ, ਅਹਨਿਸ ਖੋਜਤ ਮੈਂ ਫਿਰਿਓ, ਜਦ ਦੇਖੋ ਤਦ ਸੋਏ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਪੂਰਨ ਪ੍ਰਮਾਤਮਾ ਦੀ ਜਦੋਂ ਕਿਰਪਾ ਹੁੰਦੀ ਹੈ, ਮਨ ਵੀ ਸਾਡਾ ਤਾਂ ਕੰਟਰੋਲ ਵਿੱਚ ਹੋਏਗਾ। ਸਤਸੰਗ ਜੀ, ਸਰਕਾਰੀ ਸਕੂਲ ਦਾ ਜੋ ਸਾਰਾ ਸਟਾਫ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਹੁੰਚੀਆਂ ਸੰਗਤਾਂ ਦਾ ਧੰਨਵਾਦ। ਜੋ ਬੱਚੇ ਆਪਣੇ ਮਾਤਾ ਪਿਤਾ ਸਮੇਤ ਸਕੂਲੇ ਪਹੁੰਚੇ ਹਨ, ਇਹਨਾਂ ਦਾ ਵੀ ਧੰਨਵਾਦ, ਮਾਪਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਥੇ ਬੇਨਤੀ ਹੈ ਕਿ ਜੋ ਸਕੂਲ ਦੇ ਵਿੱਚੋਂ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ, ਬੱਚਿਆਂ ਨੂੰ ਬੇਨਤੀ ਹੈ ਕਿ ਉਹਦੇ ਤੇ ਪੂਰਾ ਪੂਰਾ ਅਮਲ ਕੀਤਾ ਜਾਏ। ਜੋ ਸਮਝਾਂਗੇ, ਸਿੱਖਾਂਗੇ, ਉਹ ਸਾਡੀ ਜ਼ਿੰਦਗੀ ਵਿੱਚ ਕੰਮ ਆਉਣਾ ਹੈ। ਸਕੂਲ ਤੋਂ ਘਰ ਵਿੱਚ ਜਾਂਦੇ ਨੇ, ਮਾਪਿਆਂ ਦਾ ਵੀ ਫਰਜ਼ ਬਣਦਾ ਵੀ ਮਾਪੇ ਵੀ ਆਪੋ ਆਪਣੇ ਧੀਆਂ ਪੁੱਤਰਾਂ ਨੂੰ, ਬੱਚਿਆਂ ਨੂੰ ਜਿਵੇਂ ਜਿਵੇਂ ਦਾ ਵੀ ਹੈ, ਉਹਨਾਂ ਨੂੰ ਦੱਸਿਆ ਜਾਵੇ। ਸੋ ਆਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਕੜਾਹ ਪ੍ਰਸ਼ਾਦ ਦੀ ਦੇਗ ਦੇ ਵਰਤਾਰੇ ਤਕਰੀਬਨ ਹੋ ਚੁੱਕੇ ਹਨ। ਸੋ ਹੁਣ ਗੁਰੂ ਸਾਹਿਬ ਜੀ ਦੀ ਸੁਖਾਸਨ ਸੇਵਾ ਹੋਣੀ ਹੈ। ਸਤਿਗੁਰੂ ਜੀ ਜਾਣਗੇ ਪਾਵਨ ਸਥਾਨਾਂ ਤੇ। ਪਹੁੰਚੀਆਂ ਸੰਗਤਾਂ ਨੂੰ ਜ਼ਰੂਰੀ ਬੇਨਤੀ ਹੈ, ਸਾਰੀਆਂ ਸੰਗਤਾਂ ਦੇ ਵਾਸਤੇ ਮਹਾਰਾਜ ਜੀ ਦੇ ਬਖਸ਼ੇ ਹੋਏ ਭੰਡਾਰਿਆਂ ਦੇ ਵਿੱਚੋਂ ਲੰਗਰ ਪ੍ਰਸ਼ਾਦੇ ਤਿਆਰ ਕੀਤੇ ਗਏ ਨੇ। ਸਾਰੀਆਂ ਸੰਗਤਾਂ ਨੇ ਪੰਗਤ ਰੂਪ
ਇੱਧਰ ਸੇਵਾ ਚੱਲ ਰਹੀ ਹੈ ਜੀ। ਛੋਟੇ ਛੋਟੇ ਬੱਚੇ ਨੇ ਜਿਹੜੇ, ਉਹ ਕਰ ਰਹੇ ਨੇਗੇ ਸੇਵਾ। ਇੱਧਰ ਬਾਬਾ ਜੀ ਵੀ ਸਾਡੇ ਸੇਵਾ ਕਰ ਰਹੇ ਨੇ ਤੇ ਇੱਧਰ ਸਾਡੇ ਮਾਸਟਰ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਠੀਕ ਹੋ? ਅੱਜ ਤਾਂ ਵਧੀਆ ਹੋ ਗਿਆ ਨਾ ਜੀ? ਚਲੋ, ਤੇ ਇੱਧਰ ਚੱਲ ਰਹੇ ਨੇ ਜੀ ਸਾਡਾ ਸਿਸਟਮ, ਲੰਗਰ ਪਾਣੀ ਦਾ ਤਿਆਰ ਕਰ ਰਹੇ ਨੇਗੇ ਸਾਰੇ।
ਬੁਲਾਓ ਫਤਿਹ ਆਖੋ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ।
ਉਹ ਸਾਹਮਣੇ ਬਾਬਾ ਜੀ ਨੇ ਪ੍ਰਕਾਸ਼ ਕੀਤਾ ਹੋਇਆ ਜੀ ਉੱਥੇ।
ਆਵਾਜ਼ ਘੱਟ ਆਈ ਹੈ, ਦੁਬਾਰਾ ਗੱਜ ਕੇ ਬੋਲੋ ਸਾਰੇ।
ਸਾਡੇ ਬਾਬਾ ਜੀ ਪ੍ਰਸ਼ਾਦ ਦੇ ਰਹੇ ਨੇਗੇ ਸਾਨੂੰ ਤੇ ਆਪਾਂ ਹੁਣ ਪ੍ਰਸ਼ਾਦ ਲੈਂਦੇ ਆਂਗੇ ਬਾਬਾ ਜੀ ਤੋਂ।
ਬਹੁਤ ਬਹੁਤ।
ਬੜਾ ਵਧੀਆ ਜਿਹੜਾ ਅੱਜ ਪ੍ਰਕਾਸ਼ ਕਰਵਾਇਆ ਗਿਆ ਹੈਗਾ, ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ ਹੈਗਾ ਤੇ ਹੁਣ ਸਾਡੇ ਗੁਰਦੁਆਰਾ ਸਾਹਿਬ ਲੈ ਕੇ ਜਾਣਗੇ ਜੀ।
ਹੱਥ ਸੁੱਚੇ ਕਰੋ ਭਾਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕਿਰਪਾ ਦਾ ਸਦਕਾ ਰੱਖੇ ਗਏ ਸਮਾਗਮਾਂ ਦੀ ਸਮਾਪਤੀ ਹੋਈ ਹੈ। ਕਮਰ ਕੱਸੇ ਸਜੇ ਨੇ, ਸੁਖਾਸਨ ਸੇਵਾ ਹੋਈ ਹੈ, ਸੇਵਾਦਾਰ ਸੇਵਾ ਕਰਨ ਵਾਸਤੇ ਹਾਜ਼ਰ ਨੇ। ਸਕੂਲ ਤੋਂ ਪਾਵਨ ਪਵਿੱਤਰ ਸਥਾਨਾਂ ਵੱਲ ਚਾਲੇ ਪਾਉਣ ਦੀ ਆਗਿਆ ਬਖਸ਼ੋ, ਜੈਕਾਰੇ ਦੇ ਨਾਲ ਚੱਲਣ ਦੀ ਆਗਿਆ ਬਖਸ਼ੋ, ਖੁਸ਼ੀਆਂ ਬਖਸ਼ੋ, ਨਿਹਾਲ ਕਰੋ। ਇਹੋ ਜਿਹੇ ਮਹਾਨ ਸਮਾਗਮ ਖੁਸ਼ੀਆਂ ਦੇ ਦਿਹਾੜੇ ਅੱਗੇ ਵਾਸਤੇ ਸਮੂਹ ਸੰਗਤਾਂ ਨੂੰ, ਆਪਣੇ ਪਿਆਰੇ ਸੇਵਕਾਂ ਨੂੰ ਬਖਸ਼ਦੇ ਰਹਿਣਾ ਮਹਾਰਾਜ। ਸੰਗਤਾਂ ਦੀ ਸੇਵਾ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਮਾਫ ਕਰੋ। ਨਾਨਕ ਨਾਮ।
ਹਾਂਜੀ, ਕਾਹਦਾ ਲੰਗਰ ਲਾਇਆ ਫਿਰ ਆਪਾਂ ਨੇ?
ਬੇਬੇ ਨੂੰ ਚਾਹ ਦੇ ਪਾ ਕੇ।
ਬਦਾਨਾ ਤੇ ਚਾਹ ਦਾ, ਗੁਲਾਬ ਜਾਮਣਾ। ਇਹ ਮੁੰਡੇ ਬੜੀ ਸੇਵਾ ਕਰਦੇ ਨੇ ਜੀ ਇਹ। ਅੱਜ ਤਾਂ ਮਾਸਟਰ ਜੀ ਬਹੁਤ ਵਧੀਆ ਹੋ ਗਿਆ ਨਾ? ਬਹੁਤ ਵਧੀਆ ਹੋਇਆ ਨਾ ਜੀ?
ਬਹੁਤ ਵਧੀਆ ਹੋ ਗਿਆ ਜੀ।
ਆਪਣੇ ਚਰਨ ਪੈ ਗਏ ਗੁਰੂ ਸਾਹਿਬ ਜੀ ਦੇ।
ਮਹਾਰਾਜ ਦੇ ਚਰਨ ਪੈ ਗਏ ਜੀ।
ਚਲੋ ਵਧੀਆ ਜੀ, ਵਧੀਆ।
ਨਗਰ ਨਿਵਾਸੀਆਂ ਦਾ, ਸਕੂਲ ਵਾਲਿਆਂ ਦਾ ਤੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ, ਬੱਚਿਆਂ ਨੇ, ਸਟਾਫ ਨੇ। ਤੁਸੀਂ ਤੁਹਾਡੀ ਟੀਮ ਵੱਲੋਂ ਸਾਰੇ ਇੱਕ ਵਾਰੀ ਫੇਰ ਸਾਰੀ ਸੰਗਤ ਦਾ, ਨਗਰ ਨਿਵਾਸੀ ਤਲਵੰਡੀ ਮਲਕ ਦਾ, ਨਗਰ ਪੰਚਾਇਤ, ਹੋਰ ਸਾਰੀਆਂ ਕਮੇਟੀਆਂ ਦਾ ਧੰਨਵਾਦ।
ਤੇ ਮੁੰਡੇ ਬਹੁਤ ਵਧੀਆ ਸੇਵਾ ਕਰਦੇ ਨੇਗੇ। ਤੇ ਹੋਰ ਸਰ ਠੀਕ ਹੋ ਜੀ? ਚਲੋ ਵਧੀਆ ਜੀ, ਵਧੀਆ।
ਬਾਬਾ ਜੀ, ਆਇਓ।
ਲੰਗਰ ਛਕ ਰਹੇ ਨੇ ਸੰਗਤਾਂ ਬੈਠੀਆਂ। ਬੜਾ ਬਹੁਤ ਵਧੀਆ ਪ੍ਰਬੰਧ ਜਿਹੜਾ ਮਾਸਟਰਾਂ ਵੱਲੋਂ ਕੀਤਾ ਗਿਆ ਹੈਗਾ। ਬਹੁਤ ਵਧੀਆ ਸਿਸਟਮ ਆ ਜੀ।